ਲਓ ਜੀ, ਰਾਜਾ ਰਾਣੀ, ਰਾਜਾ ਰਾਣੀ, ਇਹ ਸੂਟ ਬਾਰੇ ਦੱਸਣ ਦੀ ਮੈਨੂੰ ਲੋੜ ਨਹੀਂ ਹੈਗੀ। ਸਭ ਤੋਂ ਮੋਸਟ ਟ੍ਰੈਂਡਿੰਗ ਸੂਟ ਆ। ਸਟਾਕ ਬਹੁਤ ਆ ਚੁੱਕਿਆ ਆਪਣੇ ਕੋਲ, ਚੈੱਕ ਕਰ ਲਓ। ਸਾਰਾ ਸੀਕੁਐਂਸ ਦਾ ਕੰਮ ਹੋਇਆ ਹੋਇਆ, ਨੈਚੁਰਲ ਕਰੇਪ ਕੱਪੜਾ ਹੈਗੀ, ਕਰੇਪ ਸਿਲਕ ਕੱਪੜਾ ਹੈਗਾ। ਸਾਰਾ ਫਰੰਟ ਪੂਰਾ ਹੈਵੀ ਹੋਊਗੀ, ਚੈੱਕ ਕਰ ਲਓ। ਡਿਜ਼ਾਈਨਿੰਗ ਚੈੱਕ ਕਰਾ ਦਿੰਦੇ ਆ ਭੈਣਾਂ ਨੂੰ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਬਣੀ ਵੀ ਹੈ, ਰਾਜਾ ਰਾਣੀ ਵਾਲੀ ਡਿਜ਼ਾਈਨਿੰਗ ਹੈਗੀ। ਸਾਰਾ ਫਰੰਟ ਤੇ ਸੀਕੁਐਂਸ ਵਰਕ, ਨਾਲ ਆਉਣਗੀ ਇਸ ਦੇ ਪਲੇਨ ਬਾਟਮਾਂ ਤੇ ਨਾਲ ਆਉਣਗੀ ਪਿਓਰ ਚਿਨੌਨ ਦੇ ਦੁਪੱਟੇ ਫੁੱਲ ਲੈਂਥ ਦੇ। ਲਓ ਜੀ, ਦੁਪੱਟੇ ਚੈੱਕ ਕਰਾ ਦਿੰਦੇ ਹੈਗੇ ਆ। ਰੇਟਾਂ ਦਾ ਬਹੁਤ ਵੱਡਾ ਫਾਇਦਾ ਕਰਨਾ ਭੈਣਾਂ ਦਾ ਇਸ 'ਚ। ਰਾਜਾ ਰਾਣੀ ਵਾਲੇ ਸੂਟ, ਪਹਿਲਾਂ ਰੰਗ ਚੈੱਕ ਕਰ ਲਓ, ਜਿਹੜਾ ਵਧੀਆ ਲੱਗਦਾ ਉਹ ਸਕਰੀਨਸ਼ਾਟ ਕਰਕੇ ਆ ਜਿਓ। ਸਟਾਕ ਬਹੁਤ ਆ ਚੁੱਕਿਆ ਆਪਣੇ ਕੋਲ। ਸਾਰਿਆਂ ਦੇ ਇਕੱਲੇ ਇਕੱਲੇ ਦੇ ਸੀਕੁਐਂਸ ਵਰਕ ਹੋਇਆ ਹੋਇਆ, ਕਰੇਪ ਸਿਲਕ ਕੱਪੜਾ, ਪਲੇਨ ਸਲਵਾਰਾਂ ਨੇ ਇਹਦੇ ਨਾਲ ਹੀ, ਨਾਲ ਹੈਗੇ ਪਿਓਰ ਚਿਨੌਨ ਦੇ ਦੁਪੱਟੇ। ਰੇਟਾਂ ਦਾ ਬਹੁਤ ਵੱਡਾ ਫਾਇਦਾ। ਹੁਣ ਭੈਣਾਂ ਨੂੰ ਕੋਈ ਅਠਾਰਾਂ ਸੌ, ਕੋਈ ਦੋ ਹਜ਼ਾਰ ਖਰਚਣ ਦੀ ਲੋੜ ਨਹੀਂ, ਆਪਾਂ ਦੇਣਾ ਸਿਰਫ ਸਾਢੇ ਅੱਠ ਸੌ। ਜਿਹੜੀਆਂ ਭੈਣਾਂ ਕਰਕੇ ਆਉਣੀਆਂ ਵੀਡੀਓ ਸ਼ੇਅਰ, ਵੀਡੀਓ ਸ਼ੇਅਰ ਜ਼ਰੂਰੀ, ਪੰਜ ਜਣਿਆਂ ਨੂੰ ਸ਼ੇਅਰ ਕਰਿਓ। ਮਿਲਣਾ ਸਿਰਫ ਸਾਢੇ ਅੱਠ ਸੌ ਰੁਪਏ ਦਾ, ਮੇਲਾ ਲਾਤਾ ਹੀ। ਸਟਾਕ ਬਹੁਤ ਆ ਚੁੱਕਿਆ। ਜੇ ਕਰਾਉਣੇ ਆਪਦੇ ਵੱਡੇ ਫਾਇਦੇ, ਫਾਇਦਿਆਂ ਦੀ ਇੱਕੋ ਹੀ ਦੁਕਾਨ, Shallu Cloth House Barnala.